ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ ਲਗਾਤਾਰ ਜਿੱਥੇ ਖਾਸ ਕਰਕੇ ਸਾਡੇ ਭਾਰਤੀਆਂ ਦੇ ਵਿੱਚ ਕਾਫੀ ਜ਼ਿਆਦਾ ਇਸ ਚੀਜ਼ ਦੀ ਲਾਲਸਾ ਸੀ ਕਿ ਅਸੀਂ ਵਿਦੇਸ਼ਾਂ ਵਿੱਚ ਰਹਿਣਾ, ਵਿਦੇਸ਼ਾਂ ਵਿੱਚ ਜਾਣਾ, ਬੇਸ਼ੱਕ ਕਿਸੇ ਵੀ ਤਰੀਕੇ ਨਾਲ ਕਿਉਂ ਨਾ ਜਾਣਾ ਪਵੇ, ਚਾਹੇ ਸਾਨੂੰ ਕੋਈ ਵੀ ਜੁਗਾੜ ਕਿਉਂ ਨਾ ਲਾਉਣਾ ਪਵੇ, ਪਰ ਇੱਕ ਵਾਰ ਵਿਦੇਸ਼ ਦੀ ਧਰਤੀ ਤੇ ਜਾਣਾ ਜ਼ਰੂਰ ਹੈ। ਔਰ ਇਹ ਵੀ ਇੱਕ ਕਹਾਵਤ ਸੀ ਕਿ ਚਾਹੇ ਸਾਨੂੰ ਇੱਕ ਘੰਟੇ ਲਈ ਭੇਜ ਦਿਓ, ਪਰ ਵਾਪਸੀ ਅਸੀਂ ਕਦੇ ਨਹੀਂ ਆਉਣਾ। ਪਰ ਹੁਣ ਉਹ ਸਾਰੀਆਂ ਕਹਾਵਤਾਂ ਪੁੱਠੀਆਂ ਪੈਂਦੀਆਂ ਨਜ਼ਰ ਆ ਰਹੀਆਂ ਨੇ। ਅਮਰੀਕਾ ਨੇ ਲਗਾਤਾਰ ਸਖਤਾਈ ਕੀਤੀ ਹੈ। ਅਮਰੀਕਾ ਨੇ ਕੀਤੀ ਸਖਤਾਈ ਦੇ ਵਿਚਕਾਰ ਹੁਣ ਇਹ ਸਖਤਾਈ ਲਗਾਤਾਰ ਖਾਸ ਕਰਕੇ ਜੇ ਆਪਾਂ ਗੱਲ ਕਹੀਏ ਕਿ ਪੰਜਾਬੀਆਂ ਤੇ ਹੋ ਰਹੀ ਹੈ ਤਾਂ ਇਹ ਨਹੀਂ, ਇਹ ਪੂਰੇ ਉਹ ਪ੍ਰਵਾਸੀ ਜਿਹੜੇ ਅਮਰੀਕਾ ਦੇ ਬਾਹਰਲੇ ਕਿਸੇ ਵੀ ਦੇਸ਼ ਚੋਂ ਆਏ ਨੇ ਉਹਨਾਂ ਸਾਰਿਆਂ ਤੇ ਆ। ਪਰ ਅਸੀਂ ਪੰਜਾਬੀ ਹੁੰਦੇ ਆ, ਹਰ ਇੱਕ ਚੀਜ਼ ਅਸੀਂ ਆਪਣੇ ਤੇ ਲੈਂਦੇ ਆ। ਇਸ ਕਰਕੇ ਜਿਹੜੀ ਸਖਤਾਈ ਹੁਣ ਟਰੱਕ ਡਰਾਈਵਰਾਂ ਤੇ ਕੀਤੀ ਹੈ, ਉਸ ਨੂੰ ਵੀ ਅਸੀਂ ਇਹ ਗੱਲ ਨਾਲ ਪ੍ਰਚਾਰ ਰਹੇ ਹਾਂ, ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਅਮਰੀਕਾ ਲਗਾਤਾਰ ਸਿੱਖ ਭਾਈਚਾਰੇ ਤੇ ਸਖਤਾਈ ਕਰ ਰਿਹਾ। ਕਿਉਂ? ਕਿਉਂਕਿ ਅਸੀਂ ਖਾਸ ਕਰਕੇ ਸਿੱਖ ਭਾਈਚਾਰਾ ਬਹੁ ਗਿਣਤੀ ਟਰੱਕਿੰਗ ਲਾਈਨ 'ਚ ਹੈ, ਚਾਹੇ ਉਹ ਟਰਾਂਸਪੋਰਟ ਦਾ ਮਾਲਕ ਕਿਉਂ ਨਾ ਹੋਵੇ, ਚਾਹੇ ਉਹ ਟਰੱਕ ਡਰਾਈਵਰ ਕਿਉਂ ਨਾ ਹੋਵੇ, ਤੇ ਬੇਸ਼ੱਕ ਉਹ ਟਰੱਕ ਡਰਾਈਵਰਾਂ ਦੇ ਉੱਪਰ ਸੁਪਰਵਾਈਜ਼ਰ ਕਿਉਂ ਨਾ ਹੋਵੇ, ਸੁਪਰਵਿਜ਼ਨ ਕਰ ਰਿਹਾ ਜਾਂ ਕੋਈ ਵੀ ਕੰਮ ਕਰ ਰਿਹਾ ਟਰੱਕਿੰਗ ਲਾਈਨ ਦੇ ਵਿੱਚ, ਬਹੁ ਗਿਣਤੀ ਉਹ ਪੰਜਾਬੀ ਭਾਈਚਾਰਾ। ਸੋ ਇਸ ਕਰਕੇ ਸਾਨੂੰ ਲੱਗਦਾ ਹੈ ਕਿ ਜੋ ਅਮਰੀਕਾ ਸਖਤਾਈ ਕਰ ਰਿਹਾ ਉਹ ਸਾਡੇ ਤੇ ਕਰ ਰਿਹਾ। ਪਰ ਪਹਿਲੀ ਵਾਰ ਅਮਰੀਕਾ ਦੇ ਇਤਿਹਾਸ ਵਿੱਚ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਪ੍ਰਵਾਸੀਆਂ ਦੀ ਆਮਦ ਅਮਰੀਕਾ ਦੇ ਵਿੱਚ ਹੁਣ ਬਹੁਤ ਜ਼ਿਆਦਾ ਘੱਟ ਹੋ ਰਹੀ ਹੈ ਤੇ ਉੱਥੋਂ ਪ੍ਰਵਾਸ ਲਗਾਤਾਰ ਕੀਤਾ ਜਾ ਰਿਹਾ। ਹੁਣ ਪ੍ਰਵਾਸ ਵਿੱਚ ਵੀ ਫਰਕ ਹੈ, ਅਮਰੀਕਾ ਛੱਡਣ 'ਚ ਵੀ ਫਰਕ ਹੈ। ਇੱਕ ਤਾਂ ਹੁੰਦੀ ਹੈ ਇੱਛਾ ਸ਼ਕਤੀ ਕਿ ਮੈਂ ਅਮਰੀਕਾ ਦੀ ਧਰਤੀ ਤੇ ਬਹੁਤ ਕੰਮ ਕਰ ਲਿਆ, ਬਹੁਤ ਪੈਸਾ ਕਮਾ ਲਿਆ ਤੇ ਹੁਣ ਮੈਂ ਆਪਣੇ ਵਤਨ ਵਾਪਸ ਜਾਣਾ, ਚਾਹੇ ਉਹ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਉਹ ਹਿਮਾਚਲ ਹੋਵੇ, ਚਾਹੇ ਯੂਪੀ ਹੋਵੇ, ਕਿਤੋਂ ਵੀ ਹੋਵੇ, ਚਾਹੇ ਉਹ ਅਸਾਮ ਜਾਂ ਹੋਰ ਕਿਸੇ ਵੀ ਦੇਸ਼ ਦੇ ਵਿੱਚ ਹੋਵੇ, ਤੇ ਮੈਂ ਹੁਣ ਅਮਰੀਕਾ ਨਹੀਂ ਰਹਿਣਾ। ਪਰ ਦੂਜੇ ਪਾਸੇ ਇਹ ਹੁੰਦਾ ਕਿ ਮੈਂ ਡਰ ਦੇ ਕਾਰਨ ਅਮਰੀਕਾ ਛੱਡ ਰਿਹਾ।
ਕਿਉਂਕਿ ਮੇਰੇ ਕੋਲ ਕਾਗਜ਼ ਨਹੀਂ, ਮੇਰੇ ਕੋਲ ਪੀਆਰ ਨਹੀਂ, ਮੇਰੀਆਂ ਸਾਰੀਆਂ ਜਿੰਨੀਆਂ ਪਟੀਸ਼ਨਾਂ ਪਾਈਆਂ ਰੱਦ ਹੋ ਚੁੱਕੀਆਂ, ਮੈਂ ਦੋ ਨੰਬਰ ਵਿੱਚ ਰਹਿ ਰਿਹਾ ਸੀ। ਉਸ ਤੋਂ ਪਹਿਲਾਂ ਕਿ ਅਮਰੀਕਾ ਮੈਨੂੰ ਡਿਪੋਰਟ ਕਰੇ, ਅਮਰੀਕਾ ਮੈਨੂੰ ਕਿਸੇ ਕਾਰਨ ਕਰਕੇ ਕਾਗਜ਼ਾਂ ਦੇ ਵਿੱਚ ਕਮੀ ਹੋਵੇ ਪਰ ਮੈਨੂੰ ਉਹ ਬਾਹਰ ਕੱਢੇ, ਪਰ ਇਸ ਕਰਕੇ ਮੈਂ ਹੁਣ ਅਮਰੀਕਾ ਦੇ ਵਿੱਚ ਨਹੀਂ ਰਹਿਣਾ। ਇਸ ਕਰਕੇ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਫਰਕ ਹੈ। ਪਰ ਇੱਕ ਅਮਰੀਕਾ ਦੇ ਅੰਕੜਿਆਂ ਮੁਤਾਬਕ ਹੁਣ ਤੱਕ ਅਮਰੀਕਾ ਨੂੰ ਲਗਭਗ ਵੀਹ ਲੱਖ ਲੋਕ ਛੱਡ ਚੁੱਕੇ ਆ। ਇਹਨਾਂ ਅੰਕੜਿਆਂ ਦੀ ਗੱਲ ਕਰੀਏ ਤਾਂ ਪੰਜ ਲੱਖ ਲੋਕ ਉਹ ਨੇ, ਇਹ ਅਮਰੀਕਾ ਦਾ ਦਾਅਵਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਇਹ ਦਾਅਵਾ ਹੈ। ਕਿਉਂ? ਕਿਉਂਕਿ ਡੋਨਾਲਡ ਟਰੰਪ ਜਦੋਂ ਆਏ, ਉਹਨਾਂ ਨੇ ਆਪਣੇ ਉੱਥੋਂ ਦੇ ਲੋਕਾਂ ਦੇ ਨਾਲ, ਅਮਰੀਕਾ ਦੇ ਵਸਨੀਕਾਂ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਜੋ ਗੈਰ ਅਮਰੀਕਨ ਲੋਕ ਵੱਖ-ਵੱਖ ਬਾਰਡਰਾਂ ਤੋਂ ਕ੍ਰਾਸ ਕਰਕੇ ਅਮਰੀਕਾ ਆਉਂਦੇ ਆ, ਜਿਨ੍ਹਾਂ ਦੇ ਕਰਕੇ ਤੁਹਾਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਚਾਹੇ ਉਹ ਰੁਜ਼ਗਾਰ ਦੇ ਵਿੱਚ ਹੋਵੇ ਜਾਂ ਉੱਥੋਂ ਦੇ ਲਾਅ ਐਂਡ ਆਰਡਰ ਦੀ ਸਥਿਤੀ ਹੋਵੇ, ਤਾਂ ਉਹਨਾਂ ਨੂੰ ਰੋਕਣਾ ਮੇਰੀ ਪਹਿਲ ਹੋਵੇਗੀ। ਸੋ ਡੋਨਾਲਡ ਟਰੰਪ ਲਗਭਗ ਇਸ ਵਿੱਚ ਸਫਲ ਹੋਏ। ਉਹਨਾਂ ਨੇ ਅਮਰੀਕਾ ਦੇ ਲੋਕਾਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਤੇ ਉੱਥੋਂ ਵਿੱਚ ਗੈਰ ਕਾਨੂੰਨੀ ਲੋਕਾਂ ਦੀ ਆਮਦ ਰੋਕਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਸਾਰੇ ਬਾਰਡਰਾਂ ਤੇ, ਚਾਹੇ ਉਹ ਮੈਕਸੀਕੋ ਦਾ ਹੋਵੇ ਜਾਂ ਕੋਈ ਵੀ ਹੋਰ ਬਾਰਡਰ ਹੋਵੇ, ਉਹਦੇ ਉੱਪਰ ਸਖਤਾਈ ਕੀਤੀ। ਇੱਕ ਗੱਲ ਤਾਂ ਤੈਅ ਆ ਕਿ ਪਿਛਲੇ ਕੁਝ ਅਰਸੇ ਦੌਰਾਨ ਹੁਣ ਕਿਸੇ ਵੀ ਬਾਰਡਰ ਤੋਂ ਕੋਈ ਵੀ ਗੈਰ ਕਾਨੂੰਨੀ ਆਮਦ ਨਹੀਂ ਹੋ ਰਹੀ। ਇਕੱਲੇ ਪੰਜਾਬੀਆਂ ਜਾਂ ਭਾਰਤੀਆਂ ਦੀ ਨਹੀਂ, ਉਹ ਕਿਸੇ ਵੀ ਦੇਸ਼ 'ਚ ਹੋਵੇ। ਇਹ ਜ਼ਰੂਰੀ ਨਹੀਂ ਕਿ ਬਾਰਡਰ ਸਿਰਫ ਭਾਰਤੀ ਪਾਰ ਕਰਦੇ ਸੀ ਜਾਂ ਬਾਰਡਰ ਸਿਰਫ ਪੰਜਾਬੀ ਪਾਰ ਕਰਦੇ ਸੀ। ਹਾਂ, ਇੱਕ ਗੱਲ ਜ਼ਰੂਰ ਕਿ ਗਿਣਤੀ ਜ਼ਿਆਦਾ ਹੋ ਸਕਦੀ ਹੈ, ਪਰ ਇਹਨਾਂ ਬਾਰਡਰ ਕ੍ਰਾਸ ਕਰਨ ਵਾਲਿਆਂ ਦੇ ਵਿੱਚ ਪਰਿਵਾਰਾਂ ਸਮੇਤ ਹੋਰਨਾਂ ਦੇਸ਼ਾਂ ਦੇ ਲੋਕ ਵੀ ਸ਼ਾਮਲ ਸੀ। ਪਰ ਪੰਜਾਬੀਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਸਾਨੂੰ ਲੱਗਦਾ ਕਿ ਸ਼ਾਇਦ ਪੰਜਾਬੀ ਹੀ ਬਾਰਡਰ ਪਾਰ ਕਰ ਸਕਦੇ ਆ। ਸੋ ਇਹਨਾਂ ਬਾਰਡਰਾਂ ਦੇ ਉੱਪਰ ਸਖਤਾਈ ਕੀਤੀ, ਲੋਕਾਂ ਦੀ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਆਮਦ ਖਤਮ ਹੋਈ ਤੇ ਉੱਥੋਂ ਵਾਪਸੀ ਸ਼ੁਰੂ ਹੋ ਗਈ। ਜੇਕਰ ਦਾਅਵਿਆਂ ਦੀ ਗੱਲ ਕਰੀਏ, ਟਰੰਪ ਪ੍ਰਸ਼ਾਸਨ ਦਾਅਵਾ ਕਰਦਾ ਹੈ ਕਿ ਅਮਰੀਕਾ ਦੇ ਵਿੱਚੋਂ ਹੁਣ ਤੱਕ ਲਗਭਗ ਪੰਜ ਲੱਖ ਲੋਕ ਡਿਪੋਰਟ ਕੀਤੇ ਜਾ ਚੁੱਕੇ ਆ। ਪੰਜ ਲੱਖ ਲੋਕ ਗਿਣਤੀ ਬਹੁਤ ਜ਼ਿਆਦਾ ਹੈ ਤੇ ਪੰਦਰਾਂ ਲੱਖ ਲੋਕ ਅਮਰੀਕਾ ਛੱਡ ਚੁੱਕੇ ਆ। ਹੁਣ ਡਿਪੋਰਟ ਉਹ ਹੋਏ ਕਿ ਜਿਨ੍ਹਾਂ ਨੂੰ ਬਾਰਡਰ ਪਾਰ ਕਰਦੇ ਫੜਿਆ ਗਿਆ ਜਾਂ ਕਿਸੇ ਨਾ ਕਿਸੇ ਕੇਸ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਪਾਈ ਗਈ।
ਜੇਲ੍ਹ ਵਿੱਚ ਰਹੇ। ਉਸ ਤੋਂ ਬਾਅਦ ਉਹਨਾਂ ਨੂੰ ਸਿੱਧਾ ਉਹਨਾਂ ਦੇ ਡਿਪੋਰਟ ਦੇਸ਼ ਕਰ ਦਿੱਤਾ ਗਿਆ, ਚਾਹੇ ਉਹ ਪੰਜਾਬ ਹੈ, ਚਾਹੇ ਹਰਿਆਣਾ, ਚਾਹੇ ਭਾਰਤ, ਚਾਹੇ ਕਿਸੇ ਵੀ ਦੇਸ਼ ਜਾਂ ਹੋਰਨਾਂ ਦੇਸ਼ਾਂ ਦੇ ਵਿੱਚ ਹੈ, ਤਾਂ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਉਹਨਾਂ ਦੀ ਗਿਣਤੀ ਪੰਜ ਲੱਖ ਦੱਸ ਕੇ ਦਾਅਵਾ ਕੀਤਾ ਜਾ ਰਿਹਾ ਔਰ ਇਹਦੇ ਨਾਲ ਜਿਹੜੀ ਪੰਦਰਾਂ ਲੱਖ ਲੋਕਾਂ ਨੂੰ ਸਖਤੀ ਕਰਕੇ ਅਮਰੀਕਾ ਛੱਡਿਆ, ਉਹ ਕੌਣ? ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਕਿ ਜਦੋਂ ਪੰਦਰਾਂ ਲੱਖ ਲੋਕਾਂ ਦੇ ਵਿੱਚ ਜਿਹੜੇ ਅਮਰੀਕਾ ਛੱਡਿਆ, ਉਹ ਕੋਈ ਇੱਛਾ ਸ਼ਕਤੀ ਨਹੀਂ, ਕੋਈ ਆਪਣੇ ਆਪ ਨਹੀਂ ਛੱਡਿਆ। ਉਹਨਾਂ ਨੇ ਸਿਰਫ ਇਸ ਕਰਕੇ ਅਮਰੀਕਾ ਛੱਡਿਆ ਕਿ ਕੁਝ ਲੋਕਾਂ ਨੂੰ ਕੰਮ ਕਰਨਾ ਔਖਾ ਹੋ ਗਿਆ ਸੀ, ਸਖਤਾਈ ਜ਼ਿਆਦਾ ਹੋ ਗਈ। ਤੁਰਿਆ ਜਾਂਦਾ ਟਰੱਕ ਰੋਕ ਕੇ ਡਰਾਈਵਰਾਂ ਨੂੰ ਖਾਸ ਕਰਕੇ ਉਹਨਾਂ ਤੋਂ ਅੰਗਰੇਜ਼ੀ ਦਾ ਟੈਸਟ ਲਿਆ ਜਾਣ ਲੱਗਿਆ। ਕਿਉਂ? ਕਿਉਂਕਿ ਉੱਥੇ ਜਿੰਨੇ ਸਾਈਨ ਬੋਰਡ ਹੈ ਉਹ ਸਾਰੇ ਅੰਗਰੇਜ਼ੀ 'ਚ ਹੈ। ਤੋਂ ਖਾਸ ਕਰਕੇ ਸਾਡਾ ਪੰਜਾਬੀ ਭਾਈਚਾਰਾ ਅੰਗਰੇਜ਼ੀ ਦੇ ਵਿੱਚ ਹੱਥ ਕਾਫੀ ਕਮਜ਼ੋਰ ਹੈ ਔਰ ਨਾਲ ਲੱਗਦੇ ਗਵਾਂਢੀ ਸੂਬਿਆਂ ਦੇ ਵਿੱਚ ਵੀ ਇਹੋ ਜਿਹਾ ਹੀ ਹੈ ਕਿ ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਉਹ ਟਰੱਕਿੰਗ ਲਾਈਨ 'ਚ ਪਏ। ਸੋ ਅਮਰੀਕਾ ਦੀ ਪੁਲਿਸ ਨੇ ਸਖਤਾਈ ਕੀਤੀ, ਤੁਰਿਆ ਜਾਂਦਾ ਟਰੱਕ ਰੋਕ ਕੇ ਨਾਕੇ ਤੇ ਰੋਕਿਆ, ਡਰਾਈਵਰ ਤੋਂ ਉਹਨਾਂ ਦਾ ਆਪਾਂ ਅੰਗਰੇਜ਼ੀ ਦਾ ਜਿਵੇਂ ਇੱਕ ਚਾਰਟ ਕਹਿੰਦੇ ਹਾਂ, ਉਹ ਲੈ ਕੇ ਉਹਨਾਂ ਤੋਂ ਟੈਸਟ ਲੈ ਕੇ ਜਾਣ ਲੱਗਿਆ। ਜਦੋਂ ਲੱਗਿਆ ਕਿ ਉਹਨਾਂ ਦੇ ਅੰਗਰੇਜ਼ੀ ਨਹੀਂ ਆਉਂਦੀ ਜਾਂ ਘੱਟ ਆਉਂਦੀ ਹੈ, ਤਾਂ ਉਹਨਾਂ ਦਾ ਲਾਇਸੈਂਸ ਕੈਂਸਲ ਹੋਣ ਲੱਗੇ। ਤਾਂ ਇਸ ਕਰਕੇ ਬਹੁਤੇ ਲੋਕਾਂ ਨੂੰ ਜਿੱਥੇ ਮਾਲ 'ਚ ਕੰਮ ਕਰਦੇ ਸੀ ਤਾਂ ਉਹਨਾਂ ਦੇ ਮਾਲ 'ਚ ਸਖਤਾਈ ਹੋਣ ਲੱਗੀ, ਰੇਡਾਂ ਹੋਣ ਲੱਗੀਆਂ, ਉਹਨਾਂ ਦੀ ਫੜੋ ਫੜਾਈ ਸ਼ੁਰੂ ਹੋ ਗਈ, ਜੇਲ੍ਹਾਂ ਸੁੱਟੇ ਜਾਣ ਲੱਗੇ। ਤਾਂ ਜੇਲ੍ਹਾਂ ਸੁੱਟ ਕੇ ਉਸ ਤੋਂ ਬਾਅਦ ਉਹਨਾਂ ਨੂੰ ਡਿਪੋਰਟ ਕੀਤਾ ਜਾਣ ਲੱਗਿਆ। ਇਸ ਕਰਕੇ ਬਹੁਤ ਲੋਕ ਜਿਨ੍ਹਾਂ ਦੀ ਪੀਆਰ ਨਹੀਂ, ਵਰਕ ਪਰਮਿਟ ਨਹੀਂ, ਉਹ ਲੋਕ ਆਪਣੇ ਘਰ ਬੈਠਣਾ ਹੀ ਪਸੰਦ ਕਰਨ ਲੱਗੇ। ਸੋ ਇਸ ਕਰਕੇ ਅਜਿਹੇ ਲੋਕ, ਉਹ ਚਾਹੇ ਗੁਜਰਾਤ ਤੋਂ ਆ, ਚਾਹੇ ਕਿਤੋਂ ਵੀ ਆ, ਔਰ ਬਹੁਤੇ ਉਹ ਲੋਕ ਜਿਨ੍ਹਾਂ ਦੇ ਕਾਗਜ਼ ਘੱਟ ਜਾਂ ਜਿਨ੍ਹਾਂ ਨੇ ਕਿਤੇ ਵੀ ਪੀਆਰ ਲਈ ਕਾਗਜ਼ ਨਹੀਂ ਪਾਇਆ, ਪੀਆਰ ਲਈ ਪਟੀਸ਼ਨ ਨਹੀਂ ਪਾਈ, ਜੇ ਪਾਈ ਤਾਂ ਉਹ ਕੈਂਸਲ ਹੋਈ, ਉਹਨਾਂ ਨੂੰ ਲੱਗਿਆ ਕਿ ਸ਼ਾਇਦ ਮੈਨੂੰ ਨਹੀਂ ਮਿਲਣੀ, ਕਾਗਜ਼ ਪੂਰੇ ਨਹੀਂ, ਤਾਂ ਇਸ ਕਰਕੇ ਉਹਨਾਂ ਨੇ ਘਰ ਬੈਠਣਾ ਹੀ ਚੰਗਾ ਸਮਝਿਆ। ਪਰ ਮਹੀਨਾ, ਦੋ ਮਹੀਨੇ, ਚਾਰ ਮਹੀਨੇ ਜਦੋਂ ਉਹਨਾਂ ਨੂੰ ਲੱਗਿਆ ਕਿ ਹੁਣ ਕੰਮ ਨਹੀਂ ਮਿਲਣਾ, ਘਰ ਬੈਠ ਕੇ ਨਹੀਂ ਸਰੇਗਾ, ਇਸ ਕਰਕੇ ਅਮਰੀਕਾ ਛੱਡਣਾ ਚੰਗਾ। ਉਹ ਲੋਕ ਨੇ ਇਹ ਪੰਦਰਾਂ ਲੱਖ ਜਿਨ੍ਹਾਂ ਦੀ ਗਿਣਤੀ ਦੱਸੀ ਜਾ ਰਹੀ ਹੈ ਔਰ ਲੋਕ ਕੰਮਾਂ ਤੇ ਨਹੀਂ ਜਾ ਰਹੇ, ਤਾਂ ਉਹਨਾਂ ਨੇ ਅਮਰੀਕਾ ਨੂੰ ਛੱਡਿਆ। ਸੋ ਘਰ ਬੈਠ ਕੇ ਵਿਹਲੇ ਰਹਿਣ ਨਾਲੋਂ ਆਪਣੇ ਦੇਸ਼ ਵਿੱਚ, ਆਪਣੀ ਧਰਤੀ ਤੇ, ਆਪਣੇ ਵਤਨ ਵਾਪਸੀ ਚੰਗੀ ਹੈ। ਸੋ ਇਹ ਗਿਣਤੀ ਹੁਣ ਵੀਹ ਲੱਖ ਦੱਸੀ ਜਾ ਰਹੀ ਹੈ ਔਰ ਅਜੇ ਤਾਂ ਟਰੰਪ ਪ੍ਰਸ਼ਾਸਨ ਦੇ ਲਗਭਗ ਸਵਾ ਤਿੰਨ ਸਾਲ ਬਾਕੀ ਪਏ ਆ। ਸੋ ਤਿੰਨ ਸਾਲ ਬਹੁਤ ਜ਼ਿਆਦਾ ਹੁੰਦੇ ਆ, ਕੋਈ ਥੋੜੇ ਨਹੀਂ ਹੁੰਦੇ। ਜੇਕਰ ਟਰੰਪ ਨੇ ਦੋ ਸਾਲ ਦੇ ਵਿੱਚ ਇੰਨੀ ਵੱਡੀ ਗਿਣਤੀ 'ਚ ਲੋਕਾਂ ਨੂੰ ਵਾਪਸ ਭੇਜਿਆ, ਅਮਰੀਕਾ ਛੱਡਣ ਲਈ ਮਜਬੂਰ ਕਰਤਾ, ਤਾਂ ਫਿਰ ਤਿੰਨ ਸਾਲ ਦੇ ਵਿੱਚ ਕਿੱਦਾਂ ਦਾ ਪ੍ਰਸ਼ਾਸਨ ਹੋਏਗਾ?
ਅਮਰੀਕਾ ਦੇ ਕਿੱਦਾਂ ਦੇ ਹਾਲਾਤ ਹੋਣਗੇ। ਹੁਣ ਇਕੱਲੇ ਅਮਰੀਕਾ ਦੀ ਗੱਲ ਨਹੀਂ, ਗਵਾਂਢੀ ਸੂਬੇ ਕੈਨੇਡਾ ਦੇ ਵਿੱਚ ਕੈਨੇਡਾ ਦੇ ਵਿੱਚ ਵੀ ਅਜਿਹੇ ਹਾਲਾਤ ਬਣਦੇ ਜਾ ਰਹੇ ਆ। ਸੋ ਉੱਥੇ ਖਾਸ ਕਰਕੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਉੱਥੇ ਵੀ ਪੰਜਾਬੀਆਂ ਦੇ ਉੱਪਰ ਸਖਤਾਈ ਜ਼ਿਆਦਾ ਹੋ ਰਹੀ ਹੈ। ਇਹ ਦਾਅਵਾ ਪੰਜਾਬੀਆਂ ਦਾ, ਜਿਹੜਾ ਉੱਥੇ ਪੰਜਾਬੀ ਭਾਈਚਾਰਾ ਰਹਿੰਦਾ, ਪਰ ਬਹੁ ਗਿਣਤੀ ਪੰਜਾਬੀ ਭਾਈਚਾਰਾ ਵੀ ਸਾਡੇ ਪੰਜਾਬੀਆਂ ਤੋਂ ਪਰੇਸ਼ਾਨ ਹੈ, ਦਿੱਕਤਾਂ 'ਚ ਹੈ, ਕਿਉਂਕਿ ਜਿਹੜੇ ਐਕਸੀਡੈਂਟ ਹੋਏ ਅਮਰੀਕਾ ਦੇ ਵਿੱਚ, ਦੋ ਵੱਡੇ ਹਾਦਸੇ ਹੋਏ, ਕਾਫੀ ਜਾਨਾਂ ਗਈਆਂ, ਉਹ ਡਰਾਈਵਰ ਪੰਜਾਬੀ ਸੀ। ਹਾਦਸੇ ਪਹਿਲਾਂ ਵੀ ਹੁੰਦੇ ਆ, ਹਾਦਸੇ ਉੱਥੋਂ ਦੇ ਲੋਕਾਂ ਤੋਂ ਵੀ ਹੁੰਦੇ ਆ, ਐਕਸੀਡੈਂਟ ਗੋਰਿਆਂ ਤੋਂ ਵੀ ਹੁੰਦੇ ਆ, ਪਰ ਜਦੋਂ ਹਾਦਸਾ ਪੰਜਾਬੀਆਂ ਤੋਂ ਹੋਵੇ, ਪੰਜਾਬੀ ਭਾਈਚਾਰੇ ਤੋਂ ਹੁੰਦਾ, ਤਾਂ ਉਹਦੀ ਚਰਚਾ ਅਕਸਰ ਜ਼ਿਆਦਾ ਹੁੰਦੀ ਹੈ। ਜੇਕਰ ਗੱਲ ਜਦੋਂ ਪੰਜਾਬ ਦੀ ਕਰਦੇ ਹਾਂ ਤਾਂ ਜੇਕਰ ਇੱਥੇ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਕਾਫੀ ਖਰਾਬ ਨਜ਼ਰ ਜਦੋਂ ਆਉਂਦੀ ਹੈ, ਕੋਈ ਹਾਦਸਾ ਹੁੰਦਾ, ਐਕਸੀਡੈਂਟ ਹੁੰਦਾ, ਤਾਂ ਉਸ ਸਮੇਂ ਜੇਕਰ ਪੰਜਾਬੀ ਤੋਂ ਹੋਵੇ ਤਾਂ ਪੰਜਾਬ ਦੇ ਵਿੱਚ ਉਹਦੀ ਚਰਚਾ ਘੱਟ ਹੁੰਦੀ ਹੈ, ਤੇ ਜਦੋਂ ਕਿਸੇ ਪ੍ਰਵਾਸੀ ਤੋਂ ਹੁੰਦੇ ਹੈ ਤਾਂ ਫਿਰ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਪ੍ਰਵਾਸੀਆਂ ਨੂੰ ਇੱਥੋਂ ਬਾਹਰ ਕੱਢਣਾ ਚਾਹੀਦਾ। ਅਜਿਹੇ ਹਾਲਾਤ ਅਮਰੀਕਾ, ਕੈਨੇਡਾ ਦੇ ਨੇ, ਇਸ ਕਰਕੇ ਪੰਜਾਬੀਆਂ ਤੋਂ ਜਦੋਂ ਕੋਈ ਗਲਤੀ ਹੋਵੇ ਤਾਂ ਉਹਦੀ ਚਰਚਾ ਅਕਸਰ ਜ਼ਿਆਦਾ ਹੁੰਦੀ ਹੈ। ਸੋ ਹੁਣ ਕੈਨੇਡਾ ਵਿੱਚ ਵੀ ਬਿੱਲ ਲਿਆਂਦਾ ਜਾ ਰਿਹਾ, ਖਾਸ ਕਰਕੇ ਜਿਹੜੇ ਪੀਆਰ, ਜਿਹੜੇ ਰਿਫਿਊਜੀ ਜਾਂ ਜਿਹੜੇ ਵਰਕ ਪਰਮਿਟ ਦੀਆਂ ਫਾਈਲਾਂ ਜਿਹੜੀਆਂ ਲੱਗੀਆਂ, ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਉਹ ਫਾਈਲਾਂ ਰਿਜੈਕਟ ਕਰਕੇ ਉਹਨਾਂ ਦੀ ਭਰੀ ਹੋਈ ਫੀਸ ਵਾਪਸ ਕਰ ਦਿੱਤੀ ਜਾਵੇ ਕਿ ਆਹ ਫੜੋ ਆਪਣੇ ਪੈਸੇ ਤੇ ਸਵੇਰੇ ਤੜਕਸਾਰ ਮੂੰਹ ਹਨੇਰੇ ਜਹਾਜ਼ ਫੜੋ ਤੇ ਆਪਣੇ ਵਤਨ ਵਾਪਸ ਚਲੇ ਜਾਓ। ਇਹ ਅਮਰੀਕਾ ਤੋਂ ਬਾਅਦ ਕੈਨੇਡਾ ਦੇ ਹਾਲਾਤ ਬਣ ਸਕਦੇ ਆ, ਕਿਉਂਕਿ ਖਾਸ ਕਰਕੇ ਨਾਰਥ ਅਮਰੀਕਾ ਜੋ ਕੈਨੇਡਾ ਦੇ ਨਾਲ ਲੱਗਦਾ, ਜਿਹੜਾ ਉਹਨਾਂ ਦੇ ਹਾਲਾਤਾਂ ਦੇ ਵਿੱਚ ਜਿਹੜੇ ਨੇੜੇ ਨੇੜੇ ਇਲਾਕੇ ਨੇ ਉਹਨਾਂ ਦੇ ਵਿੱਚ ਇਦਾਂ ਦੇ ਹਾਲਾਤ ਬਣਦੇ ਜਾ ਰਹੇ ਆ, ਕਿਉਂਕਿ ਖਾਸ ਕਰਕੇ ਪੰਜਾਬੀ ਇਸ ਗੱਲ ਨੂੰ ਜਾਣੇ ਜਾਂਦੇ ਆ, ਕਿਉਂਕਿ ਅਕਸਰ ਇਹ ਗੱਲ ਸੁਣਨ ਨੂੰ ਮਿਲਦੀ ਸੀ ਕਿ ਉੱਥੇ ਜੁਗਾੜ ਬਹੁਤ ਹੈ ਪੰਜਾਬੀਆਂ ਦਾ। ਖਾਸ ਕਰਕੇ ਜਦੋਂ ਆਪਾਂ ਟਰੱਕਿੰਗ ਲਾਈਨ ਦੇ ਵਿੱਚ ਕਹਿੰਦੇ ਆ ਤਾਂ ਲਾਇਸੈਂਸ ਬਣਾਉਣ ਦੇ ਲਈ, ਟ੍ਰੇਨਿੰਗ ਲੈਣ ਦੇ ਲਈ ਤੇ ਟਰੱਕ ਸਿੱਖਣ ਦੇ ਲਈ ਜਾਂ ਕੋਈ ਹੋਰ ਵੀ ਕਿੱਦਾਂ ਦੇ ਜੁਗਾੜ ਨੇ, ਉਹ ਸਾਰੇ ਪੰਜਾਬੀ ਲਾਉਣ ਦੇ ਵਿੱਚ ਮਹਾਰਤ ਰੱਖਦੇ ਆ। ਸੋ ਇਹ ਚੀਜ਼ ਸ਼ਾਇਦ ਪੰਜਾਬੀਆਂ ਨੂੰ ਇਹ ਚੀਜ਼ ਇੱਥੋਂ ਤੱਕ ਲੈ ਆਈ ਕਿ ਹੁਣ ਉੱਥੋਂ ਡਿਪੋਰਟ ਹੋਣਾ ਹੀ ਸਹੀ ਹੈ, ਡਿਪੋਰਟ ਹੋਣ ਤੋਂ ਬਿਨਾਂ ਹੋਰ ਕੋਈ ਵੀ ਹੱਲ ਨਜ਼ਰ ਨਹੀਂ ਆ ਰਿਹਾ। ਸੋ ਇਸ ਕਰਕੇ ਹੁਣ ਇਸ ਨੂੰ ਜੇ ਆਪਾਂ ਲਾਈਏ ਕਿ ਇਕੱਲੇ ਪੰਜਾਬੀਆਂ ਤੇ ਜਾਂ ਇਕੱਲੇ ਪੰਜਾਬੀਆਂ ਤੇ ਨਹੀਂ, ਇਹ ਸਖਤਾਈ ਚਾਹੇ ਉਹ ਗੋਰੇ ਹੋਣ, ਚਾਹੇ ਉਹ ਅਫਰੀਕਾ ਹੋਣ, ਚਾਹੇ ਉਹ ਦੱਖਣੀ ਅਫਰੀਕਾ ਦੇ ਹੋਣ, ਚਾਹੇ ਗੁਜਰਾਤ ਦੇ ਹੋਣ, ਕਿਤੋਂ ਦੀ ਹੋਣ, ਸਖਤਾਈ ਸਭ ਤੇ ਹੈ। ਪਰ ਪੰਜਾਬੀ ਭਾਈਚਾਰਾ ਟਰੱਕਿੰਗ ਲਾਈਨ ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਲੱਗ ਰਿਹਾ ਕਿ ਸਖਤਾਈ ਸਾਡੇ ਤੇ ਆ। ਸੋ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਉੱਥੋਂ ਦੇ ਹੋਰ ਵੀ ਬਦ ਤੋਂ ਬਦਤਰ ਹੁੰਦੇ ਨਜ਼ਰ ਆਉਣਗੇ, ਕਿਉਂਕਿ ਜੋ ਸਖਤਾਈ ਅਮਰੀਕਾ ਨੇ ਕੀਤੀ ਆ ਉਹ ਸਖਤਾਈ ਕੈਨੇਡਾ ਦੇ ਵਿੱਚ ਵੀ ਲਗਭਗ ਤੈਅ ਆ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.